ਹਾਂਜੀ ਬਾਈ ਮਿੱਤਰੋ, ਕੀ ਹਾਲ ਚਾਲ ਹੈ ਜੀ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ? ਤੇ ਉਮੀਦ ਕਰਦਾ ਹਾਂ ਸਾਰੇ ਤੁਸੀਂ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਮਿੱਤਰੋ, ਆ ਗਏ ਸੀ ਆਪਾਂ ਉੱਪਰ ਕਬੂਤਰਾਂ ਕੋਲੇ ਤੇ ਧੁੱਪ ਐਨ ਵਧੀਆ ਨਿਕਲੀ ਵੀ ਹੈ। ਤੇ ਬਾਕੀ ਜਿਹੜੀ ਆਪਣੀ ਚੀਨੀ ਕਬੂਤਰੀ ਦੀ, ਉਹ ਉੱਥੇ ਹੀ ਬਹਿੰਦੀ ਹੈ, ਕੋਠੇ ਤੇ ਆਈ ਨਹੀਂ ਹਾਲੇ। ਤੇ ਬਾਕੀ ਚੱਲਦੇ ਆ ਹੁਣ ਮਿੱਤਰੋ ਖੇਤ ਨੂੰ, ਆਲੂ ਪੱਟਣ ਲੱਗੇ ਵੇ ਐ, ਰੋਟੀ ਦੇ ਆਈਏ। ਤੇ ਬਾਕੀ ਵੀਡੀਓ ਆ ਕੇ ਘਰ ਕਬੂਤਰਾਂ ਦੀ ਫੇਰ ਬਣਾਵਾਂਗੇ। ਤੇ ਹੁਣ ਚੱਲਦੇ ਆ ਮਿੱਤਰੋ। ਤੇ ਲੋ ਬਾਈ ਮਿੱਤਰੋ, ਬਾਕੀ ਕਬੂਤਰ ਕਰੋ ਚੈੱਕ। ਕਰੇ ਵੀ ਆਪਾਂ ਨੇ ਅੰਦਰ ਬੰਦ, ਆਰਾਮ ਤੇ ਬੈਠੇ ਆ। ਤੇ ਇੱਧਰ ਖੁੱਡੇ 'ਚ ਮਿੱਟੀ ਮੁੱਟੀ ਪਾਤੀ ਸੀ, ਇੱਧਰ ਨਹੀਂ ਪਾਈ। ਤੇ ਬਾਕੀ ਸਫਾਈ ਸਫੂਈ ਕਰੀ ਵੀ ਐਨ ਪੂਰੀ ਖੁੱਡਿਆਂ ਦੀ। ਉਹ ਕੋਠੀ ਤੇ ਬਹਿੰਦੀ ਆ ਕਬੂਤਰੀ ਆਪਣੀ ਚੀਨੀ। ਤਿੰਨ ਦਿਨ ਹੋ ਗਏ ਮਿੱਤਰੋ ਬਾਹਰ ਨੂੰ ਘੁੰਮਦੀ ਨੂੰ, ਘਰੇ ਆਈ ਨਹੀਂ। ਤੇ ਹੁਣ ਚੱਲਦੇ ਆਪਾਂ ਖੇਤ ਨੂੰ, ਰੋਟੀ ਫੜਾ ਆਈਏ, ਫਿਰ ਆ ਕੇ ਦਿਖਾਉਂਦੇ ਆ ਤੁਹਾਨੂੰ। ਬਾਕੀ ਕਰੋ ਫੁੱਲ ਫੁੱਲ ਚੈੱਕ। ਹਾਂਜੀ, ਲੋ ਬਾਈ ਮਿੱਤਰੋ, ਆ ਗਏ ਸੀ ਆਪਾਂ ਘਰੇ ਤੇ ਉੱਪਰ ਆ ਗਏ ਤੇ ਕਬੂਤਰ ਉਡਾਏ ਆ ਮਿੱਤਰੋ ਬੱਚੇ। ਤੇ ਬਾਕੀ ਦੋ ਬੱਚੇ ਇਹ ਛਤਰੀਆਂ ਤੇ ਬਿਠਾਉਣੇ ਆ ਜਿਹੜੇ ਨਵੇਂ, ਇੱਕ ਇਹ ਹੈ ਤੇ ਇੱਕ ਇਹ ਬੈਠਾ ਉੱਪਰ ਕੰਧ। ਤੇ ਇਹਨਾਂ ਦੇ ਨਾਲ ਦਾ ਮਿੱਤਰੋ ਡੱਬਾ ਬੱਚਾ ਕੱਲ੍ਹ ਘਰ ਤੋਂ ਚਲੇ ਗਿਆ, ਉਹ ਨਿਕਲ ਗਿਆ, ਉਹ ਉੜ ਗਿਆ ਦਾ ਬੱਚਾ, ਘਰੇ ਆਇਆ ਨਹੀਂ, ਨਿਕਲ ਗਿਆ ਉਹ ਪਿੰਡ ਤੋਂ। ਤੇ ਚਲੋ ਕੋਈ ਚੱਕਰ ਨਹੀਂ, ਬਾਕੀ ਇਹਨਾਂ ਨੂੰ ਬੱਚਿਆਂ ਨੂੰ ਬਿਠਾਉਂਦੇ ਆ ਹੁਣ ਛਤਰੀਆਂ ਤੇ। ਲਓ ਜੀ ਮਿੱਤਰੋ, ਛੱਡ ਤੇ ਇੱਕ ਬੱਚਾ ਦਾ, ਇੱਕ ਬੱਚਾ ਤਾਂ ਬੈਠ ਗਿਆ ਛਤਰੀ ਤੇ, ਤੇ ਡੱਬਾ ਬੱਚਾ ਨਿਕਲ ਗਿਆ ਤਾਂ ਘਰ ਤੇ। ਤੇ ਬਾਕੀ ਬੱਚੇ ਇਹ ਫਿਰਦੇ, ਦੋ ਇਹ ਜਾਂਦੇ ਤੇ ਇੱਕ ਉਹ ਉੱਪਰ ਹੈ। ਤੇ ਬਸ ਮਿੱਤਰੋ, ਇੱਕ ਬੱਚਾ ਰਹਿ ਗਿਆ, ਇਹਨੂੰ ਵੀ ਛਤਰੀ ਤੇ ਬਿਠਾ ਕੇ ਤੇ ਚੱਲਦੇ ਆ ਫਿਰ ਆਪਾਂ ਉੱਪਰ ਨੂੰ। ਤੇ ਬਾਕੀ ਇਹ ਬੱਚੇ ਦੀ ਅੱਖ ਦੇਖੋ ਮਿੱਤਰੋ, ਕਿਆ ਬੁਰਾ ਹਾਲ ਹੋਇਆ ਵਾ, ਪਤਾ ਨਹੀਂ ਕਾਹਤੇ ਹੋ ਗਈ ਇਹਦੀ। ਜੰਮ ਨੂੰ ਹੀ ਤੀ ਇਹ, ਜਦੋਂ ਇਹ ਛੋਟਾ ਸੀ ਨਾ ਉਦੋਂ ਹੀ ਉਹ ਤੀ, ਥੋੜ੍ਹੀ ਜਿਹੀ ਅੱਖਾਂ ਘੱਟ ਜਿਹਾ ਦਿਖਦਾ ਤਾ। ਤੇ ਇੱਕ ਇਹ ਅੱਖ ਖਰਾਬ ਹੋ ਗਈ ਇਹਦੀ, ਦੂਸਰੀ ਅੱਖ ਠੀਕ ਹੈ, ਇੱਧਰ ਵਾਲੀ ਸੱਜੀ ਅੱਖ ਬਿਲਕੁਲ ਠੀਕ ਹੋ ਗਈ। ਉਹਦੇ 'ਚ ਆਪਾਂ ਦਵਾਈ ਦਵਾਈ ਪਾ ਕੇ ਠੀਕ ਕਰਤੀ। ਦਵਾਈ ਇਹਦੇ 'ਚ ਵੀ ਪਾ ਰਹੇ ਹਾਂ ਪਰ ਟਾਈਮ ਨਹੀਂ ਲੱਗਦਾ, ਪੂਰੇ ਪ੍ਰੋਪਰ ਟਾਈਮ ਨਹੀਂ ਪੈਂਦੀ। ਅੱਜ ਪਾਵਾਂਗੇ ਮਿੱਤਰੋ, ਦਿਨ 'ਚ ਤਿੰਨ ਚਾਰ ਵਾਰ ਪਾਵਾਂਗੇ, ਦੋ ਦਿਨ ਲਗਾਤਾਰ ਪਾਵਾਂਗੇ ਤੇ ਰਿਜ਼ਲਟ ਫੇਰ ਹੀ ਆਊਗਾ। ਹੁਣ ਇੱਦਾਂ ਹੁੰਦਾ ਤਾਂ ਕਦੀ ਇੱਕ ਟਾਈਮ ਪਾਤੀ, ਦੋ ਦਿਨ ਮਿਸ ਹੋ ਗਏ, ਇੱਦਾਂ ਤਾਂ ਚੱਕਰ ਪੈਂਦਾ ਤਾ। ਹੁਣ ਅੱਜ ਪਾਵਾਂਗੇ, ਅੱਜ ਵਿਹਲੇ ਹੀ ਹੈ, ਇਹਦੀ ਅੱਖ 'ਚ ਤਿੰਨ ਚਾਰ ਵਾਰ ਦਵਾਈ ਪਾਵਾਂਗੇ ਦਿਨ 'ਚ। ਤੇ ਬਾਕੀ ਇਹ ਬੱਚਾ ਬੈਠ ਗਿਆ, ਬੈਠਾ ਏ, ਇਹਨੂੰ ਵੀ ਛਤਰੀ ਤੇ ਛੱਡ ਦਈਏ। ਤੇ ਬਾਕੀ ਬੱਚੇ ਉੱਡਦੇ ਆ ਮਿੱਤਰੋ। ਤੇ ਫਿਰ ਚੱਲਦੇ ਆਪਾਂ ਉੱਪਰ। ਲਓ ਜੀ, ਆਹ ਫੜ ਲਿਆ, ਚਲਾਕ ਵਾਲੇ ਐ। ਲਓ ਜੀ, ਗਿਆ ਇਹ ਵੀ ਛਤਰੀ ਤੇ। ਲੋ ਬਈ ਮਿੱਤਰੋ, ਇਹ ਬੱਚੇ ਦੋਨੋਂ ਬਿਠਾਤੇ ਆ ਛਤਰੀ ਤੇ, ਤੇ ਹੁਣ ਛਤਰੀ ਕਰ ਦਿੰਦੇ ਆ ਉੱਚੀ ਖੜੀ, ਤੇ ਬਾਕੀ ਉੱਡ ਰਹੇ ਆ ਬੱਚੇ। ਇੱਕ ਆ ਫਿਰਦਾ ਤੇ ਦੋ ਇਹ ਨੀਵੇਂ ਫਿਰਦੇ ਆ। ਆ ਛਤਰੀ ਉੱਚੀ ਕਰਕੇ ਫਿਰ ਚੱਲਦੇ ਮਿੱਤਰੋ ਆਪਾਂ ਉੱਪਰ। ਹਾਂਜੀ, ਲੋ ਬਈ ਮਿੱਤਰੋ, ਆ ਗਏ ਸੀ ਉੱਪਰ, ਤੇ ਕਰੋ ਮਿੱਤਰੋ ਖੁੱਡਾ ਚੈੱਕ। ਤੇ ਮਿੱਤਰੋ ਗੱਲ ਆਏ ਐ, ਇੱਧਰ ਵੀ ਆਪਾਂ ਨੇ ਡੰਡਾ ਲਾਤੇ ਆਏ ਕਬੂਤਰਾਂ ਦੇ ਬਹਿਣ ਲਈ, ਤੇ ਹੁਣ ਨੀਚੇ ਕਬੂਤਰ ਦੋ ਚਾਰ ਹੀ ਬਹਿੰਦੇ ਆ, ਜ਼ਿਆਦਾ ਕਬੂਤਰ ਨਹੀਂ ਬਹਿੰਦੇ ਨੀਚੇ, ਤੇ ਬਾਕੀ ਸਾਰੇ ਆਪਣਾ ਫੱਟੀਆਂ ਤੇ ਬਹਿੰਦੇ ਆ ਵਧੀਆ ਤਰੀਕੇ ਨਾਲ। ਤੇ ਪਾਣੀ ਚੱਕ ਲਈਏ ਹੁਣ ਇਹਨਾਂ ਦਾ, ਇੱਧਰ ਰੱਖ ਦਈਏ ਪਹਿਲਾਂ। ਤੇ ਇੱਧਰ ਖੁੱਡੇ 'ਚ ਵੀ ਮਿੱਤਰੋ ਦੇਖੋ ਪੂਰੀ ਵਧੀਆ ਤਰੀਕੇ ਨਾਲ ਮਿੱਟੀ ਮੁੱਟੀ ਪਾਤੀ ਹੈ। ਹੁਣ ਖੁੱਡੇ ਆਪਾਂ ਨੇ ਸਾਫ਼ ਕਰਨੇ, ਕੋਈ ਨਹੀਂ ਫੰਗ ਫੰਗ ਚੱਕ ਦਿਆ ਕਰਾਂਗੇ, ਤੇ ਬਿੱਠਾਂ ਇੱਦਾਂ ਹੀ ਪਈਆਂ ਰਹੂਗੀਆਂ, ਗਰਮੈਸ਼ ਜੀ ਹੋ ਜਾਊਗੀ ਬਿੱਠਾਂ ਦੀ, ਠੰਡਾ 'ਚ ਵਧੀਆ ਰਹੂਗਾ। ਤੇ ਬਾਕੀ ਹੁਣ ਦੇਖੋ ਮਿੱਤਰੋ ਕਬੂਤਰ ਆਪਣੇ ਐਨ ਓਕੇ ਬੈਠੇ ਹੈ, ਬਿਲਕੁਲ ਕੋਈ ਢਿੱਲਾ ਮੱਠਾ ਨਹੀਂ, ਸਾਰੇ ਤੰਦਰੁਸਤ ਹੈ। ਤੇ ਬਸ ਜਿਵੇਂ ਇੱਧਰ ਖੁੱਡੇ 'ਚ ਮਿੱਟੀ ਪਾਈ ਹੈ, ਇੱਧਰ ਵੀ ਆਪਾਂ ਐਵੇਂ ਹੀ ਪਾ ਦਾਂਗੇ। ਆਪਾਂ ਹਲੇ ਤਾਂ ਨਹੀਂ ਪਾ ਰਹੇ ਮਿੱਤਰੋ, ਆਪਾਂ ਨੇ ਉਹ ਕਰਨਾ ਹੈ ਉਰੇ ਇਹਦੇ ਲਾਗ ਲਾਗ ਨਾ ਇਹ ਮਸਾਲਾ ਲਾਉਣਾ ਏ। ਇਹ ਜਿਹੜੀ ਫਾਲਤੂ ਐਕਸਟਰਾ ਜਾਲੀ ਹੈ, ਇਹ ਇੱਥੇ ਤੋਂ ਵੱਢ ਕੇ ਇੱਦਾਂ ਇਹ ਸਾਰੀ ਮਸਾਲੇ 'ਚ ਕਵਰ ਹੋ ਜੂਗੀ ਫਿਰ। ਆਹ ਦੇਖੋ ਨੌਂਦਰਾਂ ਮਾਰ ਮਾਰ ਕਬੂਤਰਾਂ ਨੇ ਕਿਆ ਕਰਤੇ ਆ। ਤੇ ਬਾਕੀ ਮਿੱਤਰੋ ਕਰਿਆ ਵਾ ਸਾਰਾ ਓਕੇ ਆ ਕੰਮ। ਦੂਸਰੇ ਕਬੂਤਰ ਇੱਧਰ ਵਾਲੇ ਧੁੱਪਾਂ 'ਚ ਕੱਢ ਦਿੰਦੇ ਆ, ਬੈਠੇ ਰਹੋਗੇ ਧੁੱਪਾਂ 'ਚ। ਤੇ ਇੱਧਰ ਖੁੱਡੇ 'ਚ ਧੁੱਪ ਆਈ ਜਾਂਦੀ ਹੈ, ਇਹ ਇੱਧਰ ਹੀ ਸੇਕ ਲਾਉਂਦੇ ਆਪਣਾ, ਜਿਹਨੂੰ ਇੱਥੇ ਸੇਕਣੀ ਹੋਈ ਇੱਥੇ ਆ ਕੇ ਬੈਠ ਜਾਊਗਾ। ਤੇ ਦੂਸਰੇ ਕਬੂਤਰ ਮਿੱਤਰੋ ਧੁੱਪਾਂ 'ਚ ਕੱਢ ਦਿੰਦੇ ਆ। ਹਾਂਜੀ, ਲੋ ਬਾਈ ਮਿੱਤਰੋ, ਕਬੂਤਰ ਕੱਢਤੇ ਬਾਹਰ ਤੇ ਤਾਕੀ ਖੁੱਲੀ ਹੈ, ਜਿਹਨੇ ਅੰਦਰ ਜਾਣਾ ਹੋਊਗਾ ਚਲੇ ਜਾਊਗਾ। ਇੱਕ ਵਾਰ ਆਪਾਂ ਨੇ ਕੇਰਾ ਬਾਹਰ ਕੱਢਤੇ ਹੈ ਤੇ ਧੁੱਪਾਂ ਸੇਕੀ ਜਾਊਂਗੇ ਬੈਠੇ, ਜਿਹੜੇ ਬੈਠ ਗਏ ਜਿਨ੍ਹਾਂ ਨੇ ਧੁੱਪਾਂ ਸੇਕਣੀ ਹੈ ਉਹ ਸੇਕੂਗੇ ਹੀ, ਉਹ ਅੰਦਰ ਨਹੀਂ ਜਾਂਦੇ। ਤੇ ਬਾਕੀ ਵਿੱਚ ਦੋ ਚਾਰ ਕਬੂਤਰ ਚਲੇ ਵੀ ਗਏ, ਡਰ ਕੇ ਵੀ ਜਾਈ ਜਾਂਦੇ ਐ। ਤੇ ਤਾਕੀ ਖੁੱਲੀ ਰੱਖਾਂਗੇ, ਅੰਦਰ ਵੀ ਧੁੱਪ ਲੱਗੀ ਜਾਂਦੀ ਹੈ। ਤੇ ਬਾਕੀ ਬਹਿਣ ਦੋ ਮਿੱਤਰੋ ਕਬੂਤਰਾਂ ਨੂੰ ਐਨ ਵਧੀਆ ਤਰੀਕੇ ਨਾਲ ਧੁੱਪ ਸੇਕਣ ਦੋ। ਜਿੰਨੀ ਧੁੱਪ ਲਵਾਵਾਂਗੇ ਕਬੂਤਰਾਂ ਨੂੰ ਉਨੀ ਚੰਗੀ ਹੈ, ਕਿਉਂਕਿ ਕੋਈ ਪਤਾ ਨਹੀਂ ਕਦੋਂ ਲਾਸਟ ਧੁੱਪ ਹੋਵੇ, ਕਦੋਂ ਧੁੱਪਾਂ ਨਿਕਲਣੀਆਂ ਬੰਦ ਹੋ ਜਾਣੀਆਂ। ਤੇ ਬਾਕੀ ਬੱਚੇ ਵੀ ਆਪਣੇ ਨੀਵੇਂ ਆ ਗਏ ਆ ਤਿੰਨੇ, ਇਹ ਫਿਰਦੇ ਆ, ਬੈਠ ਜੂਗੇ ਬਸ ਹੁਣ ਥੋੜ੍ਹੀ ਦੇਰ ਤੱਕ, ਇੱਕ ਵਾਰ ਮੁੜੂਗੇ ਸ਼ਾਇਦ, ਬਾਕੀ ਦੇਖੀ ਜਾਊਗੀ। ਤੇ ਠੀਕ ਹੈ ਮਿੱਤਰੋ। ਤੇ ਹਾਂਜੀ, ਲਓ ਬਾਈ ਮਿੱਤਰੋ, ਬਾਕੀ ਜਿਹੜੇ ਦੋ ਬੱਚੇ ਸੀ ਉਹ ਵੀ ਡਰ ਕੇ ਉੱਡ ਖੜੇ ਆ ਫਿਰਦੇ, ਦੋਨਾਂ ਦਾ ਜੁੱਟ। ਲਓ ਜੀ ਮਿੱਤਰੋ, ਇਹ ਫਿਰਦੇ ਐ।
ਕਰੋ ਚੈੱਕ। ਆ ਜਾਂਦਾ ਇੱਕ, ਇਹ ਜਾਂਦਾ ਤੇ ਇੱਕ ਇੱਧਰ ਨੂੰ ਦਾ ਪਿੱਛੇ ਇਹਨੂੰ ਹਟਦਾ। ਇਹ ਆਉਂਦਾ ਪਿੱਛੇ, ਆ ਆਉਂਦਾ ਮਿੱਤਰੋ। ਉੱਡ ਖੜੇ ਬੱਚੇ ਵੀ ਨਵੇਂ, ਪਹਿਲੀ ਵਾਰ ਅੱਜ ਪਹਿਲੇ ਦਿਨ ਉੱਡੇ ਆ। ਹਾਂਜੀ, ਲੋ ਬਾਈ ਮਿੱਤਰੋ, ਤੇ ਬਾਕੀ ਬੱਚੇ ਆਪਣੇ ਆ ਗਏ। ਆ ਫਿਰਦਾ ਇੱਕ, ਇਹ ਨਾਲੇ ਦੂਸਰਾ ਤਾਂ ਲੱਗ ਗਏ ਆ ਮਿੱਤਰੋ ਬੈਠਣ। ਆਪਾਂ ਉੱਪਰ ਇਹਦੇ ਨਿਗਾਹ ਰੱਖੀ ਵੀ ਦੀ ਕਿੱਧਰ ਨੂੰ ਜਾਂਦੇ, ਕੋਈ ਭੜਕੇ ਨਹੀਂ ਮਾਰੀ, ਕੋਈ ਕੁਛ ਨਹੀਂ। ਦੂਸਰਾ ਬੱਚਾ ਇਹ ਆ ਗਿਆ, ਇਹ ਵੀ ਵਾ ਬੈਠ ਜਾਊਗਾ ਕਬੂਤਰਾਂ ਨੂੰ ਦੇਖ ਕੇ। ਇੱਕ ਬੱਚਾ ਇਹ ਆਉਂਦਾ ਪਿੱਛੇ ਵਾਲਾ ਕਾਂਤਾ ਵਾਲਾ। ਕਰੋ ਚੈੱਕ ਮਿੱਤਰੋ। ਹਾਂਜੀ, ਲੋ ਬਾਈ ਮਿੱਤਰੋ, ਆ ਗਏ ਸੀ ਖੇਤਾਂ 'ਚ ਤੇ ਚਾਹ ਦੇਣ ਆਏ ਤੇ ਆਲੂ ਪੱਟਣ ਲੱਗੇ ਪਏ ਆ, ਬਸ ਥੋੜੇ ਹੀ ਰਹਿ ਗਏ ਤੇ ਬਸ ਚੱਲਦੇ ਆ ਹੁਣ ਆਪਾਂ ਮਿੱਤਰੋ ਘਰ ਨੂੰ। ਕਰੋ ਚੈੱਕ ਆਲੂ, ਕੱਟਾ ਹੀ ਕੱਟਾ ਕਰਤੇ ਆ। ਹਾਂਜੀ, ਲੋ ਬਾਈ ਮਿੱਤਰੋ, ਘਰੇ ਆਏ ਸੀ ਤੇ ਜਿਹੜੇ ਬੱਚੇ ਉਡਾਏ ਤੇ ਨਵੇਂ ਆ ਗਏ ਆ ਦੋਨੋਂ ਬੱਚੇ। ਇੱਕ ਆ ਬੈਠਾ, ਇੱਕ ਆ ਬੈਠਾ, ਦੋਨੋਂ ਆ ਗਏ ਸੀ। ਕਰੋ ਚੈੱਕ ਮਿੱਤਰੋ। ਲੋ ਬਈ ਮਿੱਤਰੋ, ਇੱਧਰ ਕਰਤੇ ਸੀ, ਬਸ ਹੁਣ ਥੋੜੀ ਦੇਰ ਤੱਕ ਇਹਨਾਂ ਨੂੰ ਪਾਣੀ ਪਾ ਦਾਂਗੇ ਤੇ ਹੁਣ ਚੱਲਦੇ ਆਂ ਜੀ ਆਪਾਂ ਉੱਪਰ। ਦੇਖੀਏ ਉੱਪਰ ਜਾ ਕੇ ਕਬੂਤਰਾਂ ਨੂੰ, ਉਹਨਾਂ ਨੂੰ ਦਾਣਾ ਪਾਣੀ ਪਾ ਦਿੰਦੇ ਆ। ਤੇ ਲੋ ਬਈ ਮਿੱਤਰੋ, ਕਬੂਤਰ ਕੱਢੇ ਸੀ ਬਾਹਰ ਦੋ। ਆ ਚੀਨੀ ਕਬੂਤਰੀ ਵੀ ਆ ਰਹੀ ਹੈ, ਆ ਜਾਵੇ ਘਰੇ ਮਿੱਤਰੋ ਤੇ ਫਿਰ ਇਹਨੂੰ ਬੰਦ ਕਰ ਦਾਂਗੇ। ਆ ਗਈ, ਇਹਦੇ ਕਰਕੇ ਕਬੂਤਰ ਬਾਹਰ ਕੱਢਣੇ ਪੈ ਗਏ ਅੱਜ। ਕੱਟ ਕਰਿਆ ਇੱਕ ਤੇ ਬੈਠ ਜੂਗੀ ਮਿੱਤਰੋ, ਫਿਰ ਕਰ ਦਾਂਗੇ ਬੰਦ। ਖੁੱਡੇ ਵਾਲਿਆਂ ਨੂੰ ਕੱਢ ਦਈਏ ਇੱਧਰ, ਜਾਲ ਵਾਲਿਆਂ ਨੂੰ ਬਾਹਰ। ਲੋ ਬਾਈ ਮਿੱਤਰੋ, ਆ ਆ ਗਈ, ਆਇਆ ਲੈ ਆ ਗਈ ਮਿੱਤਰੋ, ਇਹ ਬੈਠ ਗਈ, ਆਇਆ, ਇਹ ਆ ਗਈ ਮਿੱਤਰੋ। ਤੇ ਆਪਾਂ ਡਰਿੰਕਰ ਭਰ ਲਈਏ ਤਾਜ਼ੇ ਪਾਣੀ ਦਾ। ਤੇ ਲੋ ਬਾਈ ਮਿੱਤਰੋ, ਕਿਉਂਕਿ ਆਪਾਂ ਦਾਣੇ ਪਾ ਰਹੇ ਤੇ ਆ ਗਈ ਚੀਨੀ ਕਬੂਤਰੀ, ਆ ਬੈਠ ਗਈ ਆ ਕੇ। ਤੇ ਹੁਣ ਇਹਨੂੰ ਫੜ ਕੇ ਫਿਰ ਤੁਹਾਨੂੰ ਦਿਖਾਉਂਦੇ ਆ। ਕਬੂਤਰ ਚੱਕ ਲਿਆ ਆਪਾਂ ਨੇ, ਦੇਖਦੇ ਆ ਫੜ ਕੇ, ਤਿੰਨ ਦਿਨਾਂ ਬਾਅਦ ਆਈ ਹੈ ਘਰੇ। ਤੇ ਹਾਂਜੀ, ਲੋ ਬਾਈ ਮਿੱਤਰੋ, ਆ ਗਈ ਹੈ ਚੀਨੀ ਘਰੇ, ਕਰ ਲਈ ਹੈ ਕਾਬੂ, ਤਿੰਨ ਦਿਨਾਂ ਬਾਅਦ ਆਈ ਹੈ। ਲਓ ਜੀ, ਇਹਨੂੰ ਛੱਡ ਦਿੰਦੇ ਆ। ਹਾਂਜੀ, ਲੋ ਬਾਈ ਮਿੱਤਰੋ, ਕਬੂਤਰਾਂ ਨੂੰ ਪਾਤੇ ਆ ਦਾਣੇ ਉੱਪਰ ਵਾਲਿਆਂ ਨੂੰ ਤੇ ਬਾਕੀਆਂ ਨੂੰ ਇੱਧਰ ਬਾਹਰ ਰੱਖਤੀ ਹੈ ਟਰੇ। ਹੁਣ ਇਹਨਾਂ ਨੂੰ ਵੀ ਖੋਲ ਦਿੰਦੇ ਆ ਕੇ ਬਾਹਰ ਆਪਣਾ ਦਾਣਾ ਪਾਣੀ ਖਾ ਲੂੰਗੇ। ਤੇ ਪਾਣੀ ਆਪਾਂ ਤਾਜ਼ਾ ਧੋ ਕੇ ਭਰ ਦੇਣਾ ਤੇ ਲਿਆਉਂਦੇ ਆ ਨੀਚੇ ਤੋਂ। ਤੇ ਠੀਕ ਹੈ ਮਿੱਤਰੋ, I hope ਤੁਹਾਨੂੰ ਇਹ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ। ਜੇ ਪਸੰਦ ਆਈ ਤਾਂ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤਾਂ ਤੁਹਾਨੂੰ ਆਪਣੀ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਮਿਲ ਸਕੇ। ਮਿਲਦੇ ਹਾਂ ਜੀ ਆਪਾਂ ਆਪਣੇ ਅਗਲੇ ਵਲੌਗ ਦੇ ਵਿੱਚ। ਧੰਨਵਾਦ।